ਅੱਜ ਦੋਰਾਹਾ ਵਿਖੇ ਪਾਇਲ ਦੇ ਨਵ ਨਿਯੁਕਤ ਐਸਡੀਐਮ ਕ੍ਰਿਤੀਕਾ ਗੋਇਲ ਵੱਲੋਂ ਵਾਹਨਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਸਮੇਂ ਉਹਨਾਂ ਦੇ ਨਾਲ A S I Gurdeep Singh traffic incharge, A S I Baldev Singh, Prabhjot Singh, Sukhwinder Singh ਅਤੇ ਨਗਰ ਕੌਂਸਲ ਦੇ ਸੁਪਰਡੈਂਟ ਵਿਸ਼ਨੂੰ ਦੱਤ ਤੋਂ ਇਲਾਵਾ ਇੰਸਪੈਕਟਰ ਜਸਵਿੰਦਰ ਸਿੰਘ ਖਾਸ ਤੌਰ ਤੇ ਹਾਜ਼ਰ ਸਨ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਉਹਨਾਂ ਇਸ ਅ, ਚਲਾਨ ਕੱਟਣ ਦਾ ਮੁੱਖ ਮਕਸਦ ਜੋ ਆਮ ਲੋਕ ਨੇ, ਖਾਸ ਤੌਰ ਤੇ ਬੱਚਿਆਂ ਨੂੰ ਇਸ ਗੱਲ ਤੋਂ ਜਾਣੂ ਕਰਾਉਣਾ ਹੈ, ਅਗਰ ਉਹ ਟ੍ਰੈਫਿਕ ਰੂਲਾਂ ਦੀ ਸਹੀ ਪਾਲਣਾ ਕਰਦੇ ਨੇ, ਸੀਟ ਬੈਲਟ ਲਗਾਉਂਦੇ ਨੇ, ਹੈਲਮਟ ਲੈਂਦੇ ਨੇ, ਤਾਂ ਇਸ ਵਿੱਚ ਉਹਨਾਂ ਦਾ ਆਪਣਾ ਹੀ ਬਚਾਅ ਹੈ। ਇਸ ਤੋਂ ਇਲਾਵਾ ਕ੍ਰਿਤਿਕਾ ਗੋਇਲ ਜੀ ਨੇ ਜੋ ਦੋਰਾਹਾ ਫਲਾਈਓਵਰ ਦੇ ਨੀਚੇ ਲੱਗਦੀਆਂ ਰੇਹੜੀਆਂ ਅਤੇ ਕੀਤੇ ਨਜਾਇਜ਼ ਕਬਜ਼ਿਆਂ ਬਾਰੇ ਵੀ ਨਗਰ ਕੌਂਸਲ ਦੇ ਸੁਪਰਡੈਂਟ ਵਿਸ਼ਨੂੰ ਦੱਤ ਅਤੇ ਇੰਸਪੈਕਟਰ ਜਸਵਿੰਦਰ ਸਿੰਘ ਨੂੰ ਖਾਸ ਹਦਾਇਤਾਂ ਦਿੱਤੀਆਂ ਕਿ ਇਸ ਦੀ ਇਨਕੁਆਇਰੀ ਕਰਕੇ ਇਸ ਉੱਪਰ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਨਵ ਨਿਯੁਕਤ ਐਸਡੀਐਮ ਕ੍ਰਿਤਿਕਾ ਗੋਇਲ ਜੀ ਨੇ ਕੀ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਕਿਸੇ ਨੂੰ ਆਪਾਂ ਐਵੇਂ ਵੀ ਪਰਮਿਸ਼ਨ ਦਿੰਦੇ ਆ ਵੀ ਤੁਸੀਂ ਪੂਰਾ ਦਿਨ ਵਾਸਤੇ ਕੋਈ ਜਗ੍ਹਾ ਸਪੈਸੀਫਾਈ
ਪੁੱਜੇ ਹੋ, ਅਹ ਕੀ ਮੰਤਵ ਕੀ ਹੈ ਤੁਹਾਡੀ? ਅੱਜ ਫੇਰੀ ਕੀਤੀ ਹੈ ਤਰ੍ਹਾਂ ਤੁਸੀਂ ਪੁੱਜੇ ਹੋ, ਚਲਾਨ ਵੀ ਕੀਤੇ ਆ, ਕੀ ਮੰਤਵ ਕੀ ਹੈ ਅੱਜ ਦਾ ਆਉਣ ਦਾ?
ਅੱਜ ਦਾ ਮੇਨ ਮੋਟਿਵ ਆਹੀ ਸੀ ਵੀ ਅਪ- ਮੈਂ ਕੱਲ੍ਹ ਜੁਆਇਨ ਕੀਤਾ ਐਜ਼ ਐਸਡੀਐਮ ਪਾਇਲ। ਅੱਜ ਮੋਟਿਵ ਇਹ ਹੈ ਵੀ ਆਪਾਂ ਜਿਹੜੇ ਸਾਰੇ ਦੇ ਸਾਰੇ ਸਿਟੀਜ਼ਨਸ ਨੇ, ਉਹ ਜਾਗਰੂਕ ਰਹਿਣ ਵੀ ਆਪਾਂ ਟ੍ਰੈਫਿਕ ਰੂਲਸ ਜਿਹੜੇ ਹੈ ਉਹ ਵਾਇਲੇਟ ਨਹੀਂ ਕਰਨੇ ਹੈ। ਹੁਣ ਕਾਫੀ ਸਾਰੇ ਚਲਾਨ ਇਸ ਕਰਕੇ ਹੀ ਹੋਏ ਹੈ, ਜਾਂ ਤਾਂ ਤਿੰਨ ਲੋਕ ਬੈਠੇ ਹੋਏ ਨੇ ਉਹਦੇ ਉੱਤੇ, ਜਾਂ ਫਿਰ ਉਹਨਾਂ ਨੇ ਫੋਨ ਚਲਾ ਰਹੇ ਨੇ ਕਰਦੇ ਕਰਦੇ ਤੇ ਆਪਣਾ ਗੇਅਰ, ਸੇਫਟੀ ਗੇਅਰ ਨਹੀਂ ਪਾਇਆ ਹੋਇਆ। ਇਹ ਮੇਰੀ ਬਸ ਇਹੀ ਸਭ ਤੋਂ ਗੁਜ਼ਾਰਿਸ਼ ਆਹੀ ਰਹੂਗੀ ਵੀ ਸਾਰੇ ਟ੍ਰੈਫਿਕ ਰੂਲਸ ਇਹ ਸਿਰਫ ਪੈਨਲਟੀ ਲਾਉਣ ਵਾਸਤੇ ਨਹੀਂ ਹੈਗੇ, ਇਹ ਤੁਹਾਡੀ ਆਪ ਦੀ ਸੇਫਟੀ ਕਾਰਨ ਨੇ। ਸਾਰੇ ਦੇ ਸਾਰੇ ਰੂਲਸ ਜਿਹੜੇ ਬਣਾਏ ਹੋਏ ਨੇ, ਉਹਨਾਂ ਦੀ ਪਾਲਣਾ ਕਰੋ। ਤੇ ਅਸੀਂ ਪੈਨਲਟੀ ਇਸ ਕਰਕੇ ਨਹੀਂ ਵੀ ਤੁਹਾਨੂੰ ਇੱਕ as a punishment, it is just ਕਿ ਐਜ਼ ਅ ਡੈਟਰੈਂਟ ਇਹ ਕੰਮ ਕਰੇਗਾ। ਤਾਂ ਮੇਰੀ ਬਸ ਇਹੀ ਗੁਜ਼ਾਰਿਸ਼ ਹੈ, ਆਪਣੀ ਸਾਰੇ ਟ੍ਰੈਫਿਕ ਰੂਲਸ ਜਿਹੜੇ ਨੇ ਉਹ ਸਾਰੇ ਦੇ ਸਾਰੇ ਫੋਲੋ ਕਰੋ। ਆਪਣਾ ਹੈਲਮਟ ਜਿਹੜਾ ਹੈ ਉਹ ਲਾ ਕੇ ਲਾਓ ਤੇ ਦੋ ਤੋਂ ਜ਼ਿਆਦਾ ਸਵਾਰੀਆਂ ਨਾ ਬਹਿਣ। ਆਪਣਾ ਸੀਟ ਬੈਲਟ ਜਿਹੜੀ ਹੈ ਉਹ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਹੀ ਹੈ, ਇਟ ਪ੍ਰੀਵੈਂਟਸ ਕੋਈ ਵੀ ਅਨਟੂਵਰਡ ਐਕਸੀਡੈਂਟ ਜੇ ਹੋ ਜੇ। ਤਾਂ ਬਸ ਮੇਰੀ ਇਹੀ ਗੁਜ਼ਾਰਿਸ਼ ਹੈ, ਸਾਰੇ ਰੂਲਸ ਜਿਹੜੇ ਨੇ ਉਹ ਫੋਲੋ ਕੀਤੇ ਜਾਣ।
ਮੈਡਮ, ਪਰਲੇ ਪੁਲ ਥੱਲੇ ਟ੍ਰੈਫਿਕ ਜਾਮ ਹੁੰਦੀ ਹੈ, ਰੇਹੜੀ ਨਾਲ ਕੁਛ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹਦਾ ਕੁਛ ਕਾਰਵਾਈ ਕੀਤੀ ਜਾਏਗੀ?
ਜਿਵੇਂ ਤੁਸੀਂ ਮੇਰੇ ਧਿਆਨ 'ਚ ਹੁਣੇ ਲੈ ਕੇ ਆਏ ਹੋ, ਅਸੀਂ ਬੁਲਾ ਵੀ ਲਿੱਤਾ ਜਿਹੜੇ ਵੀ ਅ, ਆਪਣੇ ਕੰਸਰਨਡ ਆਫੀਸ਼ੀਅਲਸ ਨੇ। ਇਹ ਤੋਂ ਬਾਅਦ ਆਪਾਂ ਉੱਥੇ ਹੀ ਜਾਣਾ।